ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਸਮਰ ਕਲੈਕਸ਼ਨ ਦੇ ਵਿੱਚ ਦੁਪੱਟਿਆਂ ਦੀ ਵੀਡੀਓ। ਪਹਿਲਾ ਕਲਰ ਹੈ ਜੀ ਸਾਡਾ ਮਜੈਂਟਾ ਕਲਰ। ਇਹਦੇ ਵਿੱਚ ਜੀ ਗੋਲਡਨ ਕਲਰ ਦੀਆਂ ਲਾਈਨਾਂ ਹੈ ਪੂਰੀਆਂ ਸਾਰੀਆਂ ਦੁਪੱਟੇ ਦੇ ਵਿੱਚ। ਦੁਪੱਟੇ ਦੀ ਲੈਂਥ ਜਿਹੜੀ ਹੈ ਸਵਾ ਦੋ ਮੀਟਰ ਹੈ। ਇਹਨਾਂ ਦਾ ਜੀ ਫੈਬਰਿਕ ਰਹੇਗਾ ਰਿਓਨ ਦੇ ਵਿੱਚ ਤੇ ਇਹਦੇ ਤੁਸੀਂ ਦੇਖੋ ਚਾਰੋਂ ਪਾਸੇ ਜਿਹੜੇ ਆ ਲੱਡੂ ਲੱਗੇ ਹੋਏ ਆ। ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ, ਸੋ ਵੀਡੀਓ ਨੂੰ ਦੇਖੋ ਲਾਸਟ ਤੱਕ। ਆ ਨੈਕਸਟ ਕਲਰ ਆ ਗਿਆ ਜੀ ਯੈਲੋ ਕਲਰ। ਤੁਸੀਂ ਦੇਖੋ ਕਿੰਨਾ ਪਿਆਰਾ ਕਲਰ ਲੱਗ ਰਿਹਾ। ਅੱਗੇ ਹੈ black colour, next red colour, white colour, mustard colour, yellow, pink. ਇਹਨਾਂ ਸਾਰਿਆਂ ਦਾ ਰੇਟ ਰਹੇਗਾ ਜੀ ਅੱਸੀ ਰੁਪਏ। ਅੱਗੇ ਹੈ ਮੂਵ ਕਲਰ ਔਰ ਨਾਲ ਹੈ ਡਾਰਕ ਬਲੂ। ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਸ਼ੇਅਰ ਤੇ ਲਾਈਕ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।